ਸ਼ੇਅਰ ਕਰ ਦਿਓ ਬਾਈ। ਪਿੱਛੇ ਕੁਝ ਟਾਈਮ ਪਹਿਲਾਂ ਨਾ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਵੀ ਇੱਕ ਬੰਦਾ ਆਂਡਿਆਂ ਦੀਆਂ ਟਰੇਆਂ ਲੈ ਗਿਆ ਸੀਗਾ, ਪੈਸੇ ਦੇ ਕੇ ਨਹੀਂ ਗਿਆ ਸੀ, ਗੱਡੀ ਭਜਾ ਕੇ ਲੈ ਗਿਆ ਸੀ। ਉਸੇ ਤਰ੍ਹਾਂ ਦੀ ਵਾਰਦਾਤ ਮਿੱਤਰੋ ਚੌਂਕੀਮਾਨ ਟੋਲ ਪਲਾਜ਼ਾ ਦਿਖਾ ਦੀ ਬਾਈ, ਉਧਰਲੇ ਪਾਸੇ ਇੱਥੇ ਹੋਈ ਆ। ਉਹ ਚੌਂਕੀਮਾਨ ਟੋਲ ਪਲਾਜ਼ਾ, ਇਧਰਲੇ ਪਾਸੇ ਵੀਰੇ ਉਹਨਾਂ ਦਾ ਆ ਦੇਖੋ ਵੈਨ ਖੜੀ ਹੁੰਦੀ ਆ ਬ੍ਰਦਰਸ ਔਨ ਵੀਲ ਦੇ ਨਾਂ ਤੇ। ਬਾਈ ਉਹਦੀ ਬਹੁਤ ਮਿਹਨਤ ਕਰਦੇ ਆ ਤੇ ਬਹੁਤ ਵਧੀਆ ਫਾਸਟ ਫੂਡ, ਬਹੁਤ ਬਹੁਤ ਟੇਸਟੀ ਫਾਸਟ ਫੂਡ ਬਣਾਉਂਦੇ ਆ। ਪਰ ਇੱਕ ਬੰਦਾ, ਬਾਰਾਂ ਤਰੀਕ ਦੀ ਗੱਲ ਆ ਬਾਈ, ਬਾਰਾਂ ਤਰੀਕ ਨੂੰ ਸਵਿਫਟ ਡਿਜ਼ਾਇਰ ਗੱਡੀ ਆ ਬਾਈ, ਲੋਕ ਖੋਲਿਓ ਮਾੜਾ ਜਿਹਾ, ਆਪਾਂ ਤੁਹਾਨੂੰ ਨੰਬਰ ਦਿਖਾਉਣੇ ਆ ਜੀ।
ਬਾਰਾਂ ਤਰੀਕ ਦੀ, ਬਾਰਾਂ ਅਪ੍ਰੈਲ ਦੀ।
ਆਹ ਨੰਬਰ ਨੋਟ ਕਰਿਓ ਬਾਈ, ਆਹ ਨੰਬਰ ਹੈ ਗੱਡੀ ਦਾ P B ਦਸ D X ਅਠਾਰਾਂ ਅਠਾਹਠ, ਪ੍ਰਦੀਪ ਕੁਮਾਰ ਦੇ ਨਾਮ ਤੇ ਇਹ ਗੱਡੀ ਰਜਿਸਟਰਡ ਆ। ਤੇ ਇਹ ਬੰਦੇ ਬਾਈ ਕਿੰਨੇ ਦਾ ਫੂਡ ਖਾ ਕੇ ਗਏ ਸੀ?
ਇਹ ਤਕਰੀਬਨ ਆਪਣੇ ਤੇਰਾਂ ਚੌਦਾਂ ਸੌ ਦਾ ਫੂਡ ਹੈਗਾ ਸੀ ਤੇ ਮੈਂ ਅੱਜ ਇਕੱਲਾ ਸੀ, ਉਸ ਦਿਨ ਮੁੰਡੇ ਹੁਣੀ ਗਏ ਸੀ ਮੇਰੇ ਨਾਲ ਦੇ, ਦੋ ਦੋ ਬੰਦੇ ਸੀ, ਦੋਵੇਂ ਛੁੱਟੀ ਤੇ ਸੀ।
ਅੱਛਾ ਜੀ ਬਾਈ, ਜੀ
ਤੇ ਪਹਿਲਾਂ ਬਾਰ-ਬਾਰ ਗੇੜੇ ਲਵਾਈ ਗਏ, ਆਹ ਲਿਆ ਦਿਓ, ਆਹ ਲਿਆ ਦਿਓ, ਚਾਰ ਪੰਜ ਮੰਨ ਲਓ ਕਿ ਆਈਟਮਾਂ ਉਹਨਾਂ ਨੇ ਲੈਤੀਆਂ ਆਪਾਂ ਤੋਂ।
ਜੀ ਜੀ
ਤੇ ਜਾਣ ਲੱਗੇ ਮੈਨੂੰ ਕਹਿੰਦੇ ਆਪਣੇ ਗੂਗਲ ਪੇ ਆਪਦਾ ਦੇ ਦਿਓ, ਤੇ ਮੈਂ ਸਕੈਨਰ ਦਿੱਤਾ ਤੇ ਸਕੈਨਰ ਮੈਂ ਦੇਖ ਕੇ ਕਹਿੰਦਾ ਚੈੱਕ ਕਰਿਓ, ਆ ਗਏ।
ਜੀ ਜੀ।
ਮੈਂ ਜਦੋਂ ਦੇਖਣ ਲੱਗਾ ਗੱਡੀ ਭਜਾ ਕੇ ਲੈ ਕੇ ਜਾਨੂੰ, ਗੱਡੀ ਭਜਾ ਕੇ ਲੈ ਗਏ।
ਅੱਛਾ, ਗੱਡੀ ਭਜਾ ਕੇ ਲੈ ਗਏ। ਯਾਰ ਕਿੱਡੀ ਸ਼ਰਮਨਾਕ ਗੱਲ ਆ ਯਾਰ ਤੁਹਾਡੀ ਹਨਾ, ਕਿਉਂਕਿ ਇੱਕ ਬੰਦਾ ਤਾਂ ਸਾਰੀ ਦਿਹਾੜੀ ਧੁੱਪ ਦੇ ਵਿੱਚ ਮੱਚਦਾ ਯਾਰ। ਬਾਈ ਕਿੰਨਾ ਪਹਿਲਾਂ ਕਿੰਨਾ ਖਰਚਾ ਕਰਕੇ ਸ਼ੁਰੂ ਕੀਤਾ?
ਇਹ ਵੀਰੇ ਸਾਢੇ ਛੇ ਲੱਖ ਦੀ ਉਹ ਲੱਗ ਗਿਆ ਆਪਣਾ ਸਾਰਾ ਤਿਆਰ ਕਰਨ ਤੇ ਇਹਨੂੰ।
ਸਾਡਾ ਤਿਆਰ ਕਰਨ ਦੇ ਸੱਤ ਅੱਠ ਲੱਖ ਦੇ ਵਿੱਚ ਬਜਟ ਕਰਕੇ ਬਾਈ ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਹਾਂ
ਤੇ ਤੁਸੀਂ ਦੇਖ ਲਓ ਯਾਰ ਹਨਾ, ਤੇਰਾਂ ਚੌਦਾਂ ਸੌ ਰੁਪਏ ਦਿਹਾੜੀ ਪੈਂਦੀ ਨਹੀਂ ਹੋਣੀ ਹਨਾ ਬਾਈ, ਇੰਨੇ ਬਚਦੇ ਵੀ ਨਹੀਂ ਹੋਣੇ।
ਨਹੀਂ, ਮੈਂ ਕਹਿੰਦਾ ਸਾਰਾਂ ਤੱਕ ਸ਼ਾਮ ਤੱਕ ਜੇ ਸਾਨੂੰ ਪੰਜ ਸੱਤ ਸੌ ਵੱਜੇ ਸੀ ਬੱਲੇ ਆ, ਠੀਕ ਆ।
ਓਕੇ,
ਤੇ ਉਹ ਮਤਲਬ ਕਿ ਇੱਕ ਆਰਡਰ ਦੇ ਵਿੱਚ ਹੀ ਤੇਰਾਂ ਚੌਦਾਂ ਸੌ ਰੁਪਈਆ ਲੈ ਕੇ ਤੁਰ ਗਏ।
ਲਓ ਜੀ ਬਾਈ ਬਹੁਤ ਗਲਤ ਗੱਲ ਆ ਯਾਰ। ਜੇ ਕੋਈ ਬਾਈ ਆ ਬੰਦਾ ਗੱਡੀ ਮੇਰੇ ਖਿਆਲ ਨਾਲ ਇਹ ਹੈ ਲੋਕਲ ਹੀ ਆ, ਪੀ ਬੀ ਦਸ ਇੱਥੋਂ ਲੁਧਿਆਣੇ ਦਾ ਨੰਬਰ ਹੀ ਹੈ, ਜਗਰਾਉਂ ਦੇ ਕੋਲੇ ਆ ਸੀ ਬਿਲਕੁਲ। ਜਗਰਾਉਂ ਤੋਂ ਲੁਧਿਆਣੇ ਨੂੰ ਜਾਂਦੇ ਆ, ਇੱਕ ਚੌਂਕੀ ਮਾਨ ਆਉਂਦਾ, ਚੌਂਕੀ ਮਾਨ ਦਾ ਟੋਲ ਪਲਾਜ਼ਾ ਜਿਹੜਾ ਬਹੁਤ ਮਸ਼ਹੂਰ ਆ, ਉੱਥੇ ਵੀਰੇ ਉਹਨੀ ਖੜਦੇ ਆ ਤੇ ਲੋਕਲ ਨੰਬਰ ਗੱਡੀ ਆ, ਨੇੜੇ ਤੇੜੇ ਦੀ ਹੋਈ ਆ, ਤਾਂ ਤੁਸੀਂ ਜ਼ਰੂਰ ਪਛਾਣਿਓ।
ਚਾਰ ਮੁੰਡੇ ਸੀ ਯਾਰ ਵੀਰੇ, ਮੈਂ ਤੁਹਾਨੂੰ ਇਹ ਕਹਿਣਾ ਪੂਰੇ ਕਹਿੰਦੇ ਕੋਹਾਂ ਦੇ ਘਰੋਂ ਸੀ, ਵਧੀਆ ਕੱਪੜੇ ਪਾਏ ਸੀ, ਸਾਰਾ ਕੁਝ ਵਧੀਆ, ਫੋਨ ਵਗੈਰਾ ਸਾਰਾ ਕੁਝ ਵਧੀਆ ਸੀ।
ਜੀ ਬਾਈ, ਜੀ ਜੀ ਜੀ
ਜਾਣ ਲੱਗੇ ਤੇ ਇੱਕ ਸਰਦਾਰ ਮੁੰਡਾ ਨਿਕਲਿਆ ਬਾਹਰ, ਕਹਿੰਦਾ ਪੈਸੇ ਮੈਨੂੰ ਮਤਲਬ ਕਿ ਫਰਾਈਆਂ ਦੇ ਵਿੱਚ ਉਹ ਨਾ ਪਾਈ, ਸੌਸ ਨਾ ਪਾਈ, ਸਾਨੂੰ ਇਦਾਂ ਹੀ ਦੇ ਦੇ ਫਰਾਈਆਂ।
ਜੀ ਬਾਈ,
ਮੈਂ ਦਿੱਤੀਆਂ, ਮੈਂ ਕਿਹਾ ਚਲੋ ਠੀਕ ਆ। ਤੇ ਉਦੋਂ ਬਾਅਦ ਕਹਿੰਦਾ ਮਾੜਾ ਜਿਹਾ ਸਕੈਨਰ ਦੇਈਂ, ਮੈਂ ਸਕੈਨਰ ਦਿੱਤਾ, ਜਦੀ ਭੱਜ ਕੇ ਗੱਡੀ ਲੈ ਕੇ, ਠੀਕ ਆ, ਭੱਜ ਗਏ।
ਉਦੋਂ ਹੀ ਭੱਜ ਗਏ।
ਉਹੀ ਆ ਮੇਰੇ ਕੈਮਰੇ ਦੇ ਵਿੱਚ ਉਹਨਾਂ ਦੇ ਵਿਚਾਰਾਂ ਦੀ ਵੀਡੀਓ ਵੀ ਹੈਗੀ ਆ।
ਜੀ
ਜੇ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਆਪਣਾ ਰਿਸਪੌਂਸ ਨਾ ਦਿੱਤਾ ਵੀਡੀਓ ਦਾ, ਤੇ ਮੈਂ ਉਹਨਾਂ ਦੀ ਵੀਡੀਓ ਪਾ ਦੇਣੀ ਆ, ਮੈਨੂੰ ਕੋਈ ਡਰ ਨਹੀਂ ਕਿਸੇ ਦਾ।
ਜੀ। ਲਓ ਜੀ ਬਾਈ, ਗੱਲ ਇਕੱਲੀ ਪੈਸਿਆਂ ਦੀ ਨਹੀਂ ਹੈਗੀ ਹੈ ਨਾ, ਗੱਲ ਆਏ ਆ ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਨਾ, ਤਾਂ ਕਰਕੇ ਬਾਈ ਆਪਦਾ ਸੁਚੇਤ ਰਹੋ ਮਾੜਾ ਮੋਟਾ ਨਾ, ਤੇ ਪੇਮੈਂਟ ਜਾਂ ਤਾਂ ਕੈਸ਼ ਲੈ ਲਿਆ ਕਰੋ ਜਾਂ ਪੇਮੈਂਟ ਪਹਿਲਾਂ ਕਰਾ ਲਿਆ ਕਰੋ ਫੂਡ ਦੇਣ ਤੋਂ ਬਾਅਦ ਹਨਾ।
ਵਾਹ
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਬਈ, ਬਾਈ ਹੋਰਾਂ ਕੋਲੇ ਵੀਡੀਓ ਪਈ ਆ ਬਈ, ਬਾਈਆਂ ਨੇ ਸਾਨੂੰ ਵੀਡੀਓ ਦਿਖਾਤੀ ਆ, ਵੀਡੀਓ ਦੇ ਵਿੱਚ ਬੰਦੇ ਸਾਫ਼ ਨਜ਼ਰ ਆ ਰਹੇ ਆ। ਇੱਕ ਬੰਦਾ ਮੰਨ ਕੇ ਚਲੋ ਪੱਗ ਵਾਲਾ ਸਰਦਾਰ ਆ, ਬਾਕੀ ਬਾਕੀ ਰੋਡੇ ਆ ਨਾ।
ਹਾਂ, ਤਿੰਨ ਜਣੇ ਰੁੱਡੇ ਆ
ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਵੀਰੇ ਹੁਣੀ ਕਹਿੰਦੇ ਵੀ ਅਸੀਂ ਵੀਡੀਓ ਪਾ ਦੇਣੀ ਆ ਤੇ ਹਜੇ ਤੱਕ ਇਕੱਲਾ ਨੰਬਰ ਹੀ ਆਪਾਂ ਸ਼ੋਅ ਕੀਤਾ, ਤੇ ਕੱਲ ਨੂੰ ਜਦੋਂ ਵੀਡੀਓ ਪੈ ਗਈ ਫਿਰ ਹੋਰ ਉਹਨਾਂ ਦੀ ਹਨਾ ਵਾਹਵਾ ਹੋਊ
ਜਿਵੇਂ ਆਂ
ਬਿਲਕੁਲ।
ਜਿਵੇਂ ਆਂਡਿਆਂ ਵਾਲੇ ਮਸ਼ਹੂਰ ਕੀਤੇ ਸੀ, ਉਵੇਂ ਕਿਤੇ ਬਰਗਰਾਂ ਵਾਲੇ ਮਸ਼ਹੂਰ ਨਾ ਹੋ ਜਾਣ, ਪਿੰਡ 'ਚ ਬਰਗਰਾਂ ਵਾਲੇ ਵੱਜਣ ਕਿਤੇ।
ਪਿੰਡ ਦੇ ਵਿੱਚ। ਜੀ ਬਾਈ, ਹਾਂ ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਜਰੂਰ ਯਾਰ ਹਨਾ, ਜੇ ਬਾਈ ਸੁਣਦੇ ਆ ਤਾਂ ਕੋਈ ਉਹਨਾਂ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਬਾਈ, ਉਹਨਾਂ ਦੇ ਇੱਕ ਵਾਰ ਆ ਕੇ ਪੈਸੇ ਦੇ ਜਾਣਾ ਹਨਾ।
ਹਾਂ, ਗ੍ਰੇ ਕਲਰ ਦੀ ਹੈਗੀ ਆ, ਡਿਜ਼ਾਇਰ ਹੈਗੀ ਆ, ਪੀ ਬੀ ਦਸ ਡੀ ਐਕਸ ਅਠਾਰਾਂ ਅਠਾਹਠ ਨੰਬਰ ਗੱਡੀ ਆ, ਠੀਕ ਆ।
ਤੇ ਜੀ ਬਾਈ, ਜੀ ਡਿਜ਼ਾਇਰ ਗੱਡੀ ਆ
ਸਾਡੇ ਲੋਕਲ ਲੁਧਿਆਣੇ ਦਾ ਨੰਬਰ, ਇਸ ਕਰਕੇ ਮੈਂ ਤੁਹਾਨੂੰ ਵੀਰੇ ਕਿਹਾ ਸੀ ਕਿ ਸਾਡੇ ਲੋਕਲ ਨੰਬਰ ਆ, ਐਵੇਂ ਬੇਇੱਜ਼ਤੀ ਨਾਲੋਂ ਚੰਗਾ ਤੁਸੀਂ ਆਪ ਆ ਕੇ ਇੱਥੇ ਗਲਤੀ ਮੰਨੋ, ਪੈਸਿਆਂ ਦਾ ਕੋਈ ਨਹੀਂ, ਪੈਸੇ ਛੱਡ ਦੂੰਗਾ ਮੈਂ ਆ ਕੇ, ਗਲਤੀ ਮੰਨਣਾ, ਕਿਉਂਕਿ ਇੱਕ ਬੰਦੇ ਨੇ ਤੁਹਾਡੀ ਮਿਹਨਤ ਕਰਕੇ ਤੁਹਾਨੂੰ ਫੂਡ ਦਿੱਤਾ ਤੇ ਤੁਸੀਂ ਉਹਦਾ ਮਜ਼ਾਕ ਬਣਾ ਕੇ ਭਜਾ ਕੇ ਲੈ ਕੇ ਜਾਂਦੇ ਹੋ, ਠੀਕ ਆ।
ਜੀ ਬਾਈ, ਜੀ ਬਾਈ। ਜੀ ਬਾਈ, ਸਹੀ ਗੱਲ ਆ ਬਾਈ। ਐਦਾਂ ਨਾ ਕਰਿਆ ਕਰੋ ਯਾਰ ਬਾਈ, ਕੀ ਪਤਾ ਬੰਦਾ ਕਿਵੇਂ ਕਮਾਉਂਦਾ, ਕੀ ਗੱਲਬਾਤ ਆ ਨਾ। ਸੋ ਜਰੂਰ ਬਾਈ ਬਣ ਕੇ ਜੇ ਬੰਦੇ ਵੀਡੀਓ ਦੇਖ ਰਹੇ ਆ ਜਾਂ ਕੋਈ ਉਹਨਾਂ ਦਾ ਸਾਥੀ ਸੰਬੰਧੀ ਗੱਡੀ ਦਾ ਨੰਬਰ ਨੋਟ ਕਰ ਲਓ ਬਾਈ। ਨੰਬਰ ਦੇਖ ਕੇ ਜੇ ਪਛਾਣਦੇ ਹੋ ਤਾਂ ਆਪਦੇ ਮੰਨ ਕੇ ਚਲੋ ਇੱਕ ਪਿੰਡ ਦੇ ਏਰੀਏ ਦੇ ਵਿੱਚ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਆਪਦੇ ਗਰੁੱਪਾਂ ਦੇ ਵਿੱਚ, ਯਾਰਾਂ ਦੋਸਤਾਂ ਦੇ, ਕਿਉਂਕਿ ਗਾਂਹ ਦੀ ਗਾਂਹ ਗੱਡੀ ਨੰਬਰ ਆਪਾਂ ਨੂੰ ਪਤਾ ਲੱਗ ਸਕੇ। ਤੇ ਇੱਥੇ ਆ ਕੇ ਬਾਈ ਉਹਨਾਂ ਨੂੰ ਬਸ ਆ ਕੇ ਮਿਲ ਲੈਣ ਇਕੱਲਾ ਨਾ ਬਾਈ, ਗਲਤੀ ਮੰਨ ਲੈਣ, ਹਾਂ ਵੀ ਸਾਥੋਂ ਗਲਤੀ ਹੋ ਗਈ। ਤੇ ਬਾਈ ਹੋਰੀ ਕਹਿੰਦੇ ਹੋਰ ਸਾਡਾ ਕੋਈ ਸਿਸਟਮ ਨਹੀਂ, ਕਿਉਂਕਿ ਜਾਣਾ ਹੁੰਦਾ ਬਾਈ ਨੇ ਬਾਈ ਪੁਲਿਸ ਕੋਲ ਵੀ ਜਾ ਸਕਦਾ ਸੀ ਨਾ, ਕਿਉਂਕਿ ਪੁਲਿਸ ਨੇ ਤਾਂ ਲੱਭ ਵੀ ਲੈਣਾ ਸੀ ਇੱਕ ਦੋ ਦਿਨਾਂ ਦੇ ਵਿੱਚ।
ਪੁਲਿਸ ਨਾਲ। ਹਾਂਜੀ
ਪਰ ਬਾਈ ਹੋਰੀ ਕਹਿੰਦੇ ਵੀ ਇਦਾਂ ਹੀ ਸਰ ਜਿਹਦਾ ਬਾਹਲਾ ਵਧੀਆ ਨਾ ਬਈ, ਲੜਾਈ ਤੋਂ ਬਿਨਾਂ ਬਿਨਾਂ ਗੱਲਬਾਤ ਹੋ ਜੇ ਤਾਂ ਬਾਹਲੀ ਵਧੀਆ। ਸੋ ਇਹ ਬਾਈ ਮਾੜੀ ਲੋਕੇਸ਼ਨ ਬੋਲਦੀ ਆਪਾਂ
ਹਾਂਜੀ, ਚੌਂਕੀ ਜਦੋਂ ਆਪਾਂ ਵੀਰੇ ਜਗਰਾਉਂ ਤੋਂ ਲੁਧਿਆਣੇ ਨੂੰ ਜਾਂਦੇ ਆ, ਰਾਹ ਚੌਂਕੀ ਮਲ ਟੋਲ ਟੈਕਸ ਆਉਂਦਾ, ਚੌਂਕੀ ਮਲ ਟੋਲ ਟੈਕਸ ਤੋਂ ਪਾਰ ਕਰੋਗੇ ਨਾਲ ਹੀ ਖੜੀ ਆ ਆਪਣੀ, ਦੋ ਸੌ ਮੀਟਰ ਅੱਗੇ ਗੱਡੀ ਖੜੀ ਆ।
ਜੀ। ਜੀ ਲਓ ਜੀ, ਤੇ ਬਾਈ ਤੁਹਾਨੂੰ ਪਤਾ ਲੱਗ ਜਾਓ ਬ੍ਰਦਰਸ ਔਨ ਵੀਲ ਦੇ ਨਾਮ ਤੇ ਬਾਈ ਉਹਨਾਂ ਦਾ ਇਹਦੇ ਵੈਨ ਖੜੀ ਹੁੰਦੀ ਆ। ਹੁਣ ਕਈ ਬੰਦੇ ਇਹਦੇ ਵਿੱਚ ਇਹ ਵੀ ਕਮੈਂਟ ਕਰਨਗੇ ਵੀ ਯਾਰ ਫੇਮ ਖੱਟਣ ਦੇ ਲਈ ਵੀ ਆਪਦੀ ਬਾਈ ਵੈਨ ਨੂੰ ਚਲਾਉਣ ਦੇ ਲਈ ਕਰ ਰਿਹਾ। ਨਹੀਂ ਨਹੀਂ ਬਾਈ, ਇਹ ਗੱਲਬਾਤ ਸੱਚੀ ਆ। ਤੁਸੀਂ ਆ ਕੇ ਵੀਡੀਓ ਵੀ ਦੇਖ ਸਕਦੇ ਹੋ, ਵੀਡੀਓ ਜਿਹੜੀ ਬਾਈ ਉਹਨਾਂ ਦੇ ਕੋਲੇ ਬਣੀ ਪਈ ਆ। ਬਾਕੀ ਆਹ ਨੰਬਰ ਗੱਡੀ ਦਾ ਵਾ, ਪ੍ਰਦੀਪ ਕੁਮਾਰ ਦੇ ਨਾਮ ਤੇ ਰਜਿਸਟਰਡ ਆ ਇਹ ਗੱਡੀ। ਸੋ ਜੇ ਕਿਸੇ ਨੂੰ ਇਸ ਗੱਡੀ ਬਾਰੇ ਨੌਲੇਜ ਹੈਗੀ ਹੈ ਵੀ ਇਹ ਕਿਹਦੀ ਗੱਡੀ ਹੈ ਜਾਂ ਕਿਹੜੇ ਪਿੰਡ ਦੀ ਗੱਡੀ ਆ, ਤਾਂ ਜਰੂਰ ਬਾਈ ਨੂੰ ਵੀ ਕਾਲ ਕਰ ਲੈ। ਬਾਈ ਨੰਬਰ ਬੋਲ ਦੇ ਮਾੜਾ ਜੇ ਕਿਸੇ ਨੇ ਦੱਸਣਾ ਹੋਵੇ ਤੁਹਾਨੂੰ।
ਨੱਬੇ ਦੋ ਉਨਤਾਲੀ ਅਠਾਈ ਤਿੰਨ ਸੌ ਤੇਤੀ।
ਲਓ ਜੀ, ਜੇ ਕਿਸੇ ਨੂੰ ਇਹ ਗੱਡੀ ਬਾਰੇ ਵੀ ਪਤਾ ਲੱਗਦਾ ਤਾਂ ਉਹ ਵੀ ਦੱਸ ਦਿਓ, ਤੇ ਜੇ ਉਹ ਆਪ ਹੀ ਬੰਦੇ ਉਹ ਵੀਡੀਓ ਦੇਖ ਰਿਹਾ ਤਾਂ ਇੱਥੇ ਆ ਜਾਓ ਬਾਈ ਹੋਰਾਂ ਦੇ ਕੋਲੇ ਤੇ ਆ ਕੇ ਆਪਦੀ ਗਲਤੀ ਮੰਨ ਲਓ ਜਾਂ ਪੈਸੇ ਦੇ ਜਾਓ। ਸੋ ਬਾਈ ਚੌਦਾਂ ਪੰਦਰਾਂ ਸੌ ਰੁਪਏ ਥੋੜਾ ਨਹੀਂ ਹੁੰਦਾ ਨਾ ਇਹ, ਕਿਉਂਕਿ ਇੱਕ ਮਿਹਨਤ, ਕਿਉਂਕਿ ਅਸੀਂ ਮਿਹਨਤ ਕਰਦੇ ਹਾਂ, ਬਾਈ ਹੋਰੀ ਮਿਹਨਤ ਕਰਦੇ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪਤਾ ਵੀ ਪੈਸੇ ਕਿਵੇਂ ਕਮਾਏ ਜਾਂਦੇ ਨਾ ਬਾਈ।
ਬਿਲਕੁਲ ਵੀਰੇ, ਉਹੀ ਗੱਲ ਹੈ ਕਿ ਐਵੇਂ ਸੈਂਤੀ ਪੈਂਤੀ ਛੱਤੀ ਟੈਂਪਰੇਚਰ ਚੱਲ ਰਿਹਾ, ਠੀਕ ਆ।
ਜੀ ਬਾਈ।
ਤੇ ਉਹਨਾਂ ਨੇ ਇੱਕ ਤਾਂ ਮੁੰਡੇ ਦੋਵੇਂ ਛੁੱਟੀ ਤੇ ਸੀ, ਇਕੱਲੇ ਦਾ ਇੱਕ ਨਜਾਇਜ਼ ਫਾਇਦਾ ਇਹ ਲਿੱਤਾ ਕਿ ਕਦੇ ਉਹਨੂੰ ਆਰਡਰ ਬਦਲਾ ਦਿਓ, ਪਹਿਲਾਂ ਆਰਡਰ 'ਚ ਬਦਲਾਈ ਗਿਆ ਬਾਈ, ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ।
ਜੀ ਜੀ ਬਾਈ।
ਮਤਲਬ ਕਿ ਤੁਸੀਂ, ਮੈਂ ਇਹ ਸੋਚ ਕੇ ਹੈਰਾਨ ਸੀ ਤਿੰਨ ਬੰਦੇ ਇੰਨਾ ਨਹੀਂ ਖਾ ਸਕਦੇ।
ਜੀ ਬਾਈ। ਨਹੀਂ ਬਾਈ
ਉਹਨਾਂ ਨੂੰ ਪਤਾ ਸੀ ਅਸੀਂ ਪੈਸੇ ਦੇਣੇ ਨਹੀਂ ਗੇ, ਭੱਜਣਾ ਪਹਿਲਾਂ ਹੀ ਨੀਤ ਸੀ ਉਹਨਾਂ ਦੀ, ਉਸ ਹਿਸਾਬ ਨਾਲ ਖਾ ਕੇ ਐਂਡ ਤੇ ਭੱਜਿਆ ਉਹ।
ਜੀ ਬਾਈ, ਐਦਾਂ ਨਾ ਕਰਿਆ ਕਰੋ ਬਾਈ। ਤੇ ਮੈਂ ਸਾਰੇ ਬਾਈਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਜਾਂ ਫਾਸਟ ਫੂਡ ਦਾ ਕੰਮ ਕਰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਬਿਜ਼ਨਸ ਹਨਾ ਕਰ ਰਹੇ ਆ, ਤਾਂ ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਬਈ ਤੁਸੀਂ ਮਾੜਾ ਮੋਟਾ ਧਿਆਨ ਰੱਖਿਆ ਕਰੋ, ਪੇਮੈਂਟ ਆਪਦੀ ਪਹਿਲਾਂ ਲਿਆ ਕਰੋ ਬਾਈ ਹਨਾ, ਜਾਂ ਪੇਮੈਂਟ ਕੈਸ਼ ਲਿਆ ਕਰੋ, ਕਿਉਂਕਿ ਗੂਗਲ ਪੇ ਦਾ ਕਈ ਵਾਰੀ ਨਹੀਂ ਭਰੋਸਾ ਹੁੰਦਾ, ਤੇ ਪੇਮੈਂਟ ਆਪਦੀ ਪਹਿਲਾਂ ਲੈ ਲਿਆ ਕਰੋ, ਫੇਰ ਅਗਲੇ ਨੂੰ ਫੂਡ ਸਰਵ ਕਰਿਆ ਕਰੋ।
ਅੱਗੇ ਐਂ ਆ ਵੀਰੇ, ਚੱਕਰ ਇਹ ਆ ਨਾ, ਜੇ ਫੈਮਿਲੀ ਆਉਂਦੀ ਆ ਨਾ, ਅਗਲਾ ਅੱਜ ਦੇ ਟਾਈਮ ਧੁੱਪ ਬਹੁਤ ਆਪਾਂ ਕਹਿੰਦੇ ਆ, ਠੀਕ ਆ, ਕੋਈ ਰੈਸਟੋਰੈਂਟ ਹੋਵੇ ਅਗਲਾ ਬਹਿ ਜਾਂਦਾ, ਇਹਦੇ 'ਚ ਆਪਾਂ ਗੱਡੀ 'ਚ ਸਰਵ ਕਰਨਾ ਪੈਂਦਾ।
ਜੀ ਜੀ ਬਾਈ।
ਹੁਣ ਇੱਕ ਬੰਦੇ ਕਰਕੇ ਹੁਣ ਮੈਂ ਸਾਰਿਆਂ ਨੂੰ ਕਹੂੰਗਾ, ਅਗਲਾ ਕਹਿੰਦਾ ਬਾਈ ਯਕੀਨ ਨਹੀਂ, ਅੱਗੇ ਤੋਂ ਖੜਨਾ ਹੀ ਉਹਨਾਂ ਨੇ।
ਜੀ ਬਾਈ। ਜੀ ਬਾਈ।
ਪਰ ਹੁਣ ਮੈਂ ਮਜਬੂਰ ਹੋ ਕੇ ਹਰੇਕ ਤੋਂ ਪੈਸੇ ਪਹਿਲਾਂ ਮੰਗੂੰਗਾ ਹੀ ਹਨਾ, ਮੈਂ ਮੈਂ ਵੀ ਕਿੱਥੇ ਜਾਵਾਂ।
ਜੀ ਬਾਈ, ਸਹੀ ਗੱਲ ਆ। ਜੇ ਇਹੋ ਜਿਹਾ ਕੁਝ ਹੋਊਗਾ ਫਿਰ ਤਾਂ ਬੰਦੇ ਨੂੰ ਮੰਗਣੀ ਪੈਣੀ।
ਹਾਂ ਵੈਲ ਉਹੀ ਅਜੇ ਮੈਂ ਡੇਲੀ ਦੋ ਦੋ ਹਜ਼ਾਰ ਪੰਦਰਾਂ ਪੰਦਰਾਂ ਸੌ ਛੱਡਣ ਲੱਗ ਗਿਆ, ਫਿਰ ਤਾਂ ਬਚਣਾ ਹੀ ਕੱਖ ਨਹੀਂ ਸੀ।
ਸਹੀ ਗੱਲ ਆ। ਸੋ ਬਾਈ ਨੰਬਰ ਬਾਈ ਦਾ ਬੋਲਤਾ ਵਾ, ਲੋਕੇਸ਼ਨ ਸੁਣ ਲਓ ਬਾਈ ਮਾੜੀ ਜਿਹੀ।